ਛੋਟੇ ਪਰ ਬਹੁਤ ਹੀ ਕੰਮ ਆਉਣ ਵਾਲੇ ਘਰੇਲੂ ਨੁਕਤੇ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ ਨੰਬਰ 1 ਜੇਕਰ ਤੁਹਾਡੇ ਕੰਨ ਵਿੱਚ ਦਰਦ ਹੋ ਰਿਹਾ ਹੈ ਤਾਂ ਤੁਸੀਂ ਤુલਸੀ ਦੇ ਤਾਜ਼ੇ ਪੱਤੇ ਤੋੜ ਲਓ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ ਫਿਰ ਇਹਨਾਂ ਦਾ ਰਸ ਕੱਢ ਕੇ ਦੋ ਬੂੰਦਾਂ ਆਪਣੇ ਕੰਨ ਵਿੱਚ ਪਾ ਲਓ ਇਸ ਤਰ੍ਹਾਂ ਕਰਨ ਨਾਲ ਤੁਰੰਤ ਦਰਦ ਤੋਂ ਆਰਾਮ ਮਿਲੇਗਾ ਨੰਬਰ 2 ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਸਰੀਰ ਦੀ ਨਾਰੀਅਲ ਦੇ ਤੇਲ ਨਾਲ ਮਾਲਿਸ਼ ਕਰੋ ਇਸ ਨਾਲ ਤੁਹਾਡੀ ਚਮੜੀ ਐਨੀ ਜ਼ਿਆਦਾ ਨਰਮ ਤੇ ਮੁਲਾਇਮ ਹੋ ਜਾਵੇਗੀ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਮੋਗੇ ਨੰਬਰ 3 ਜੇਕਰ ਤੁਸੀਂ ਇਸ਼ਨਾਨ ਕਰਦੇ ਸਮੇਂ ਇੱਕ ਚੌੜੇ ਮੂੰਹ ਵਾਲੇ ਬਰਤਨ ਵਿੱਚ ਆਪਣਾ ਮੂੰਹ ਪਿਆਲੋ ਤੇ ਆਪਣੀਆਂ ਅੱਖਾਂ ਨੂੰ ਇਸ ਪਾਣੀ ਵਿੱਚ ਬਾਰ-ਬਾਰ ਬੰਦ ਕਰੋ ਤੇ ਖੋਲੋ ਇਸ ਤਰ੍ਹਾਂ ਕਰਨਾ ਤੁਹਾਡੀਆਂ ਅੱਖਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਣਗੇ ਜੇਕਰ ਇਹ ਕਿਸੇ ਨਦੀ ਜਾਂ ਫਿਰ ਸਰੋਵਰ ਵਿੱਚ ਕੀਤਾ ਜਾਵੇਗਾ ਤਾਂ ਬਿਹਰੇ ਲਾਭ ਦਾ ਇੱਕ ਹੋਵੇਗਾ ਨੰਬਰ 4 ਜੇਕਰ ਤੁਸੀਂ ਪੜ੍ਹਾਈ ਕਰਦੇ ਹੋ ਤੇ ਜਾਂ ਫਿਰ ਕਿਸੇ ਬਰੀਕ ਚੀਜ਼ ਵੱਲ ਨਿਗਾ ਟਿਕਾ ਕੇ ਦੇਖ ਰਹੇ ਹੋ ਜੇਕਰ ਅੱਖਾਂ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਤੁਸੀਂ ਆਪਣੇ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰੋ ਇਸ ਨਾਲ ਤੁਰੰਤ ਅੱਖਾਂ ਵਿੱਚ ਦਰਦ ਠੀਕ ਹੋ ਜਾਵੇਗਾ ਅੱਖਾਂ ਲਈ ਇਹ ਬਹੁਤ ਹੀ ਫਾਇਦੇਮੰਦ ਨੁਕਤਾ ਹੈ ਨੰਬਰ 5 ਕਈ ਵਾਰ ਸਾਡੇ ਕੰਨ ਦੇ ਅੰਦਰ ਇਸ਼ਨਾਨ ਕਰਨ ਸਮੇਂ ਪਾਣੀ ਚਲਾ ਜਾਂਦਾ ਹੈ ਇਸ ਸਮੇਂ ਜੇਕਰ ਤੁਸੀਂ ਆਪਣੇ ਕੰਨ ਵਿੱਚ ਤੇਲ ਦਾ ਤੇਲ ਪਾ ਲਓ ਤਾਂ ਕੰਨ ਵਿੱਚੋਂ ਪਾਣੀ ਬਾਹਰ ਨਿਕਲ ਜਾਵੇਗਾ ਨੰਬਰ 6 ਜੇਕਰ ਤੁਹਦੀਆਂ ਆਪਣੀਆਂ ਅੱਖਾਂ ਦੇ ਆਸ-ਪਾਸ ਝੁਰੜੀਆਂ ਹੁਣ ਤੋਂ ਬਚਣਾ ਚਾਹੁੰਦੇ ਹੋ ਤਾਂ ਮੂੰਹ ਵਿੱਚ ਪਾਣੀ ਭਰ ਕੇ ਜੋਰ-ਜੋਰ ਦੀ ਫੁਵਾੜੇ ਚਲਾਓ ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਦੇ ਆਸ-ਪਾਸ ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ ਨੰਬਰ 7 ਜੇਕਰ ਜੀਭ ਵਿੱਚ ਦਰਦ ਹੋ ਰਿਹਾ ਹੋਵੇ ਜਾਂ ਫਿਰ ਸੋਜ ਆ ਗਈ ਹੋਵੇ ਤਾਂ ਸੌਂਫ ਵਿੱਚ ਹਲਕਾ ਜਿਹਾ ਜੈਫਲ ਪਾ ਕੇ ਇਸ ਦਾ ਖਾੜਾ ਬਣਾ ਕੇ ਪੀ ਲਓ ਜੀਭ ਦੀ ਹਰਸਮਸੇ ਆ ਦੂਰ ਹੋ ਜਾਵੇਗੀ ਨੰਬਰ 8 ਜੇਕਰ ਤੁਸੀਂ ਸ਼ਹਿਦ ਨੂੰ ਕੋਲ ਕੇ ਆਪਣੇ ਮੂੰਹ ਵਿੱਚ ਕਾਫੀ ਸਮਾਂ ਭਰ ਕੇ ਰੱਖੋ ਇਸ ਨਾਲ ਵੀ ਜੀਬ ਦੇ ਸਾਰੇ ਰੋਗ ਦਿਨਾਂ ਵਿੱਚ ਹੀ ਦੂਰ ਹੋਣ ਲੱਗ ਜਾਂਦੇ ਹਨ ਨੰਬਰ 9 ਜੇਕਰ ਤੁਸੀਂ ਨਾਰੀਅਲ ਪਾਣੀ ਵਿੱਚ ਥੋੜੀ ਜਿਹੀ ਚੰਦਰ ਨੂੰ ਕੋਲ ਕੇ ਰੱਖੋ ਤੇ ਇਸ ਵਿੱਚੋਂ 20 ਗ੍ਰਾਮ ਕੋਲ ਰੋਗੀ ਵਿਅਕਤੀ ਨੂੰ ਪਿਲਾ ਦਿਓ ਇਸ ਨਾਲ ਉਸ ਦੇ ਮੂੰਹ ਦਾ ਸੁੱਕਾਪਨ ਦੂਰ ਹੋਣ ਲੱਗ ਜਾਵੇਗਾ ਤੇ ਨਾਲ ਹੀ ਪਿਆਸ ਦੀ ਕਮੀ ਵੀ ਪੂਰੀ ਹੋਣ ਲੱਗ ਜਾਵੇਗੀ ਨੰਬਰ 10 ਜੇਕਰ ਤੁਹਾਡਾ ਕੰਨ ਬੈ ਰਿਹਾ ਹੋਵੇ ਤਾਂ ਤੁਸੀਂ ਚਿੱਟੇ ਪਿਆਜ਼ ਨੂੰ ਗਰਮ ਰਾਖ ਵਿੱਚ ਰੱਖ ਦੱਬ ਕੇ ਰੱਖ ਦਿਓ ਫਿਰ ਕੁਝ ਸਮੇਂ ਬਾਅਦ ਪਿਆਜ਼ ਨੂੰ ਕੱਢ ਕੇ ਇਸ ਦਾ ਰਸ ਕੱਢ ਲਓ ਫਿਰ ਇਸ ਰਸ ਦੀਆਂ ਦੋ ਦੋ ਬੂੰਦਾਂ ਕੰਨ ਵਿੱਚ ਪਾ ਲਓ ਇਸ ਤਰ੍ਹਾਂ ਕਰਨਾ ਤੁਹਾਡਾ ਬੈ ਰਿਹਾ ਕੰਨ ਠੀਕ ਹੋ ਜਾਵੇਗਾ ਨੰਬਰ 11 ਜੇਕਰ ਤੁਸੀਂ ਰੋਜ਼ਾਨਾ ਆਮਲੇ ਦਾ ਮਰਬਾ 20 ਤੋਂ 30 ਗ੍ਰਾਮ ਰੋਜ਼ਾਨਾ ਦਿਨ ਵਿੱਚ 2-3 ਵਾਰ ਖਾ ਲੈਂਦੇ ਹੋ ਤਾਂ ਇਸ ਨਾਲ ਪਿਤ ਦੋਸ਼ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਮੂੰਹ ਵਿੱਚ ਹੋ ਰਹੇ ਸੁੱਕੇਪਣ ਦੀ ਵੀ ਸਮੱਸਿਆ ਦੂਰ ਹੋਣ ਲੱਗ ਜਾਂਦੀ ਹੈ ਨੰਬਰ 12 ਜੇਕਰ ਤੁਹਾਡੇ ਦੰਦਾਂ ਨੂੰ ਕੀੜਾ ਲੱਗ ਗਿਆ ਹੋਵੇ ਤਾਂ ਤੁਸੀਂ ਲੌਂਗਾਂ ਦੇ ਤੇਲ ਨੂੰ ਰੂੰ ਵਿੱਚ ਪਾ ਲਓ ਫਿਰ ਇਸ ਨੂੰ ਦੰਦਾਂ ਦੀ ਖੋਲ ਵਿੱਚ ਰੱਖ ਲਓ ਜਿਸ ਜਗ੍ਹਾ ਤੇ ਕੀੜਾ ਲੱਗਿਆ ਹੋਵੇ ਉਸ ਨਾਲ ਕੀੜਾ ਆਪਣੇ ਆਪ ਨਸ਼ਟ ਹੋ ਕੇ ਬਾਹਰ ਨਿਕਲ ਜਾਵੇਗਾ। ਨੰਬਰ 13 ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਹਿੰਗ ਬਹੁਤ ਹੀ ਲਾਭਕਾਰੀ ਹੈ 5 ਗ੍ਰਾਮ ਹਿੰਗ ਨੂੰ ਪੀਸ ਕੇ ਇਸ ਨੂੰ ਪਾਣੀ ਵਿੱਚ ਘੋਲ ਕੇ ਪੇਸਟ ਤਿਆਰ ਕਰ ਲਓ ਫਿਰ ਇਸ ਨੂੰ ਆਪਣੀ ਧੁੰਨੀ ਵਿੱਚ ਪਾਓ ਤੇ ਨਾਲ ਹੀ ਆਸ-ਪਾਸ ਮਾਲਿਸ਼ ਵੀ ਜ਼ਰੂਰ ਕਰੋ। ਇੱਕ ਕੁਝ ਸਮੇਂ ਪਏ ਰਹੋ ਇਸ ਨਾਲ ਤੁਹਾਡੇ ਪੇਟ ਦੀ ਸਾਰੀ ਗੈਸ ਨਿਕਲ ਜਾਵੇਗੀ ਜਿਸ ਨਾਲ ਤੁਰੰਤ ਦਰਦ ਵੀ ਠੀਕ ਹੋਣ ਲੱਗ ਜਾਵੇਗਾ ਇਸ ਨੁਕਤੇ ਨੂੰ ਜ਼ਰੂਰ ਅਪਣਾ ਕੇ ਦੇਖੋ ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ ਨੰਬਰ 14 ਜੇਕਰ ਤੁਹਾਡੇ ਪੇਟ ਵਿੱਚ ਕਬਜ ਵਾਲਾ ਦਰਦ ਹੋ ਰਿਹਾ ਹੋਵੇ ਤਾਂ ਤુલਸੀ ਦੇ ਤਾਜ਼ੇ ਪੱਤੇ ਨੂੰ ਪੀਸ ਕੇ 10 ਗ੍ਰਾਮ ਲੈ ਲਓ ਇਸ ਨਾਲ ਇਸ ਦਰਦ ਤੋਂ ਬਹੁਤ ਆਰਾਮ ਮਿਲੇਗਾ ਤੇ ਨਾਲ ਹੀ ਕਬਜ ਵੀ ਠੀਕ ਹੋ ਜਾਵੇਗੀ ਨੰਬਰ 15 ਇਮਲੀ ਦੇ ਪੱਕੇ ਹੋਏ ਫਲ ਨੂੰ ਜੇਕਰ ਤੁਸੀਂ ਉਸ ਨੂੰ ਜਲਾ ਕੇ ਉਸ ਦਾ ਧੂਆ ਕਰਕੇ ਆਪਣੇ ਮੂੰਹ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਦੰਦਾਂ ਨੂੰ ਲੱਗਿਆ ਹੋਇਆ ਕੀੜਾ ਮਰ ਕੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 16 ਜੇਕਰ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ ਤਾਂ ਲੌਂਗ ਅਤੇ ਨਮਕ ਦਾ ਪੇਸਟ ਬਣਾ ਕੇ ਇਸ ਨੂੰ ਦੁੱਧ ਵਿੱਚ ਮਿਕਸ ਕਰਕੇ ਪੀ ਲਓ। ਇਸ ਨਾਲ ਤੁਰੰਤ ਸਿਰਦਰਦ ਤੋਂ ਰਾਹ ਮਿਲੇਗਾ। ਨੰਬਰ 17 ਰਾਤ ਦੇ ਸਮੇਂ ਜੇ ਤੋ 8 ਘੰਟਿਆਂ ਦੀ ਨੀਂਦ ਜ਼ਰੂਰ ਲਵੋ ਤੇ ਨਾਲ ਹੀ ਸੌਣ ਤੇ ਜਾਗਣ ਦਾ ਸਮਾਂ ਇੱਕ ਹੀ ਰੱਖੋ ਇਸ ਨਾਲ ਤੁਹਾਨੂੰ ਕਦੇ ਵੀ ਸਿਰਦਰਦੀ ਸਮੱਸਿਆ ਨਹੀਂ ਹੋਵੇਗੀ ਇਸ ਤੋਂ ਇਲਾਵਾ ਸਰੀਰ ਨਾਲ ਸੰਬੰਧਿਤ ਨੇਕਾ ਹੋ ਰਹੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਨੰਬਰ 18 ਜੇਕਰ ਤੁਹਾਡੇ ਬੱਚੇ ਦੇ ਕੰਨ ਵਿੱਚ ਦਰਦ ਹੋ ਰਿਹਾ ਹੋਵੇ ਤਾਂ 4-5 ਲਸਣ ਦੀਆਂ ਕਲੀਆਂ ਸਰੋਂ ਦੇ ਤੇਲ ਵਿੱਚ ਪਾ ਲਓ ਤੇ ਚੁਟਕੀ ਹਿੰਗ ਦੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕੜ ਲਓ ਫਿਰ ਇਸ ਨੂੰ ਬੱਚੇ ਦੇ ਕੰਨ ਵਿੱਚ ਇੱਕ ਇੱਕ ਬੂੰਦ ਪਾ ਦਿਓ ਇਸ ਨਾਲ ਤੁਰੰਤ ਕੰਨ ਦੇ ਦਰਦ ਤੋਂ ਰਾਹਤ ਮਿਲੇਗਾ ਨੰਬਰ 19 ਥੋੜੇ ਜਿਹੇ ਦੁੱਧ ਵਿੱਚ ਗੁਲਾਬ ਦੀਆਂ ਪੱਤੀਆਂ ਨੂੰ ਪਾ ਕੇ ਰੱਖ ਦਿਓ ਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਕੱਢ ਲਓ ਦੁੱਧ ਦਾ ਰੰਗ ਗੁਲਾਬੀ ਹੋ ਜਾਵੇਗਾ ਫਿਰ ਇਸ ਵਿੱਚ ਹਲਕਾ ਜਿਹਾ ਬਦਾਮ ਦਾ ਪਾਊਡਰ ਮਿਕਸ ਕਰਕੇ گاੜਾ ਜਿਹਾ ਲੇਪ ਤਿਆਰ ਕਰ ਲਓ ਫਿਰ ਇਸ ਲੇਪ ਨੂੰ ਕੁਝ ਸਮੇਂ ਲਈ ਫ੍ਰਿਜ ਵਿੱਚ ਰੱਖ ਦਿਓ ਫਿਰ ਇਸ ਨੂੰ ਫ੍ਰਿਜ ਵਿੱਚੋਂ ਕੱਢੋ ਤੇ ਆਪਣੇ ਬੁੱਲਾਂ ਉੱਪਰ ਲਗਾ ਲਓ ਤੇ ਰੂੰ ਨੂੰ ਗਿੱਲੀ ਕਰਕੇ ਬੁੱਲਾਂ ਨੂੰ ਸਾਫ਼ ਕਰ ਲਓ ਇਸ ਤਰ੍ਹਾਂ ਕਰਨਾ ਤੁਹਾਡੇ ਬੁੱਲ ਹਮੇਸ਼ਾ ਗੁਲਾਬੀ ਹੀ ਰਹਿਣਗੇ ਤੇ ਨਾਲ ਹੀ ਨਰਮ ਤੇ ਮੁਲਾਇਮ ਵੀ ਹੋ ਜਾਣਗੇ ਨੰਬਰ 2 ਜੇਕਰ ਤੁਹਾਡੇ ਬੁੱਲ ਬਹੁਤ ਜ਼ਿਆਦਾ ਕਾਲੇ ਹੋਣ ਲੱਗ ਗਏ ਹਨ ਤਾਂ ਇੱਕ ਚਮਚ ਦੁੱਧ ਵਿੱਚ ਕੁਝ ਸਮਾਂ ਕੇਸਰ ਭੁੰਕੇ ਰੱਖ ਦਿਓ ਫਿਰ ਦੁੱਧ ਨਾਲ ਹਲਕੇ ਹੱਥਾਂ ਨਾਲ ਆਪਣੇ ਬੁੱਲਾਂ ਦੀ ਕੁਝ ਸਮਾਂ ਮਾਲਿਸ਼ ਕਰੋ ਇਸ ਨਾਲ ਤੁਹਾਡੇ ਬੁੱਲ ਦਿਨਾਂ ਵਿੱਚ ਹੀ ਗੁਲਾਬੀ ਹੋ ਜਾਣਗੇ ਨੰਬਰ 21 ਜੇਕਰ ਤੁਹਾਡੇ ਬੁੱਲਾਂ ਉੱਪਰ ਛਾਲੇ ਹੋਣ ਲੱਗ ਗਏ ਹੁਣ ਤਾਂ ਤੁਸੀਂ ਤਰਬੂਜ਼ ਦੇ ਛਿਲਕੇ ਨੂੰ ਜਲਾ ਕੇ ਆਪਣੇ ਬੁੱਲਾਂ ਉੱਪਰ ਉਹਨਾਂ ਦੀ ਰਾਖ ਲਗਾ ਲਓ ਇਸ ਨਾਲ ਛਾਲੇ ਠੀਕ ਹੋ ਜਾਣਗੇ ਨੰਬਰ 22 ਪਾਣੀ ਵਿੱਚ ਨਮਕ ਮਿਲਾ ਕੇ ਕੁਝ ਸਮਾਂ ਕੁਰਲਾ ਕਰਨਾ ਦੰਦਾਂ ਦਾ ਦਰਦ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਜੇਕਰ ਮੂੰਹ ਵਿੱਚੋਂ ਬਦਬੂ ਆ ਰਹੀ ਉਹ ਵੀ ਉਹ ਵੀ ਤੁਰੰਤ ਖਤਮ ਹੋਣ ਲੱਗ ਜਾਂਦੀ ਹੈ ਨੰਬਰ 32 ਜੇਕਰ ਬੱਚੇ ਦੀਆਂ ਪਸਲੀਆਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਤੁਸੀਂ ਸਰੋਂ ਦੇ ਤੇਲ ਵਿੱਚ ਹਿੰਗ ਅਤੇ ਲਸਣ ਨੂੰ ਚੰਗੀ ਤਰ੍ਹਾਂ ਨਾਲ ਕਾੜ ਲਓ ਫਿਰ ਬੱਚੇ ਦੀਆਂ ਪਸਲੀਆਂ ਦੀ ਹਲਕੇ ਹੱਥਾਂ ਨਾਲ ਮਾਲਿਸ਼ ਕਰੋ ਇਸ ਨਾਲ ਤੁਰੰਤ ਬੱਚੇ ਨੂੰ ਪਸਲੀਆਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 24 ਜੇਕਰ ਤੁਸੀਂ ਆਮਲੇ ਦੇ ਰਸ ਵਿੱਚ ਚੀਨੀ ਨੂੰ ਮਿਕਸ ਕਰਕੇ ਦਿਨ ਵਿੱਚ ਦੋ ਵਾਰ ਲਗਾਤਾਰ ਇਸ ਦਾ ਇਸਤੇਮਾਲ ਕਰੋ ਤਾਂ ਇਸ ਨਾਲ ਪਿਸ਼ਾਬ ਵਿੱਚ ਹੋ ਰਹੀ ਚਲਨ ਤੋਂ ਆਰਾਮ ਮਿਲੇਗਾ। ਨੰਬਰ 25 ਸਰੋਂ ਦੇ ਤੇਲ ਵਿੱਚ ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਮਿਕਸ ਕਰਕੇ ਪਕਾ ਲਓ ਤੇ ਫਿਰ ਇਸ ਤੇਲ ਦੀ ਮਾਲਿਸ਼ ਉਸ ਜਗ੍ਹਾ ਤੇ ਕਰੋ ਜਿਸ ਜਗ੍ਹਾ ਤੇ ਤੁਹਾਡੇ ਗਠੀਏ ਦਾ ਦਰਦ ਹੋ ਰਿਹਾ ਹੈ ਇਸ ਮਾਲਿਸ਼ ਨਾਲ ਕਾਫੀ ਆਰਾਮ ਮਿਲੇਗਾ ਨੰਬਰ 26 ਜੇਕਰ ਤੁਹਾਨੂੰ ਗਠੀਏ ਰੋਗ ਵਿੱਚ ਕਬਜ਼ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਅਰੰਡੀ ਦਾ ਤੇਲ ਮਿਕਸ ਕਰਕੇ ਕੁਝ ਦਿਨ ਲਗਾਤਾਰ ਪੀਓ ਤਾਂ ਕਬਜ਼ੀ ਸਮੱਸਿਆ ਦੂਰ ਹੋ ਜਾਵੇਗੀ ਨੰਬਰ 27 ਜੇਕਰ ਤੁਸੀਂ ਗਾਜਰ ਨੂੰ ਉਬਾਲ ਕੇ ਉਸ ਵਿੱਚ ਸ਼ਹਿਦ ਨੂੰ ਮਿਕਸ ਕਰਕੇ ਲੈ ਲਓ ਤਾਂ ਇਸ ਨਾਲ ਸਾਤੀ ਵਿੱਚ ਹੋ ਰਿਹਾ ਦਰ ਤੇ ਤੁਰੰਤ ਠੀਕ ਹੋਣ ਲੱਗ ਜਾਂਦਾ ਹੈ। ਨੰਬਰ 28 ਲੌਂਗ ਨੂੰ ਮੂੰਹ ਵਿੱਚ ਰੱਖ ਕੇ ਚੂਸਣ ਨਾਲ ਖੰਸੀ ਤੋਂ ਆਰਾਮ ਮਿਲਦਾ ਹੈ, ਕਾਫਸਾਨੀ ਨਾਲ ਬਾਹਰ ਨਿਕਲ ਜਾਂਦੀ ਹੈ, ਦਮਾ ਖੰਸੀ ਤੋਂ ਵੀ ਆਰਾਮ ਮਿਲਣ ਲੱਗ ਜਾਂਦਾ ਹੈ। ਨੰਬਰ 29 ਜੇਕਰ ਤੁਹਾਡਾ ਕੋਈ ਨੌ ਲੈ ਜਾਵੇ ਜਾਂ ਉਖੜ ਗਿਆ ਹੋਵੇ ਤਾਂ ਤੁਸੀਂ ਗੂੰਗੁਣਾ ਪਾਣੀ ਲੈ ਲਓ, ਨੋਹਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਓ ਫਿਰ 10-10 ਗ੍ਰਾਮ ਹਲਦੀ, ਬਦਾਮ ਅਤੇ ਕਿਓ ਨੂੰ ਪੀਸ ਕੇ ਇਹਨਾਂ ਨੂੰ ਗਰਮ ਕਰਕੇ ਆਪਣੇ ਨੋਹਾਂ ਉੱਪਰ ਲਗਾਓ ਇਸ ਨਾਲ ਬਹੁਤ ਆਰਾਮ ਮਿਲੇਗਾ ਨੰਬਰ 3 250 ਮਿਲੀਲੀਟਰ ਦੁੱਧ ਵਿੱਚ ਥੋੜਾ ਜਿਹਾ ਪਾਣੀ ਮਿਕਸ ਕਰਕੇ ਇੱਕ ਗਢੀ ਲਸਣ ਦੀ ਪਾ ਕੇ ਉਬਾਲ ਲਓ ਉਬਾਲੀ ਤੋਂ ਬਾਅਦ ਲਸਣ ਨੂੰ ਕੱਢ ਲਓ ਤੇ ਲਸਣ ਦਾ ਸੇਵਨ ਚੀਨੀ ਨਾਲ ਕਰੋ ਇਸ ਦਾ ਸੇਵਨ ਕਰਨ ਨਾਲ ਫੇਫੜਿਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ ਤੇ ਨਾਲ ਹੀ ਉਹਨਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਹੋ ਜਾਂਦੀ ਹੈ ਨੰਬਰ 31 ਫਟਕੜੀ ਦੇ 3 ਗ੍ਰਾਮ ਚੂਰਨ ਨੂੰ ਜੇਕਰ ਤੁਸੀਂ 1/2 ਕਿਲੋ ਗਰਮ ਦੁੱਧ ਨਾਲ ਲੈ ਲਓ ਤਾਂ ਇਸ ਨਾਲ ਮੂਚ ਅਤੇ ਅੰਦਰੂਨੀ ਸੱਟ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ 32 ਜੇਕਰ ਤੁਸੀਂ ਹੱਡੀਆਂ ਦੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਟਮਾਟਰ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਹੱਡੀਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ ਕਿਉਂਕਿ ਉਸ ਵਿੱਚ ਚੂਨਾ ਬਹੁਤ ਹੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਜੋ ਹੱਡੀਆਂ ਦੀ ਕਮਜ਼ੋਰੀ ਨੂੰ ਦੂਰ ਕਰਨ ਲਈ ਜ਼ਰੂਰੀ ਹੈ ਨੰਬਰ 33 ਜੇਕਰ ਤੁਸੀਂ ਸੋਇਆਬੀਨ ਦਾ ਸੇਵਨ ਕਰੋ ਤਾਂ ਇਸ ਨਾਲ ਤੁਸੀਂ ਬਹੁਤ ਹੀ ਤੰਦਰੁਸਤ ਜੀਵਨ ਬਤੀਤ ਕਰ ਸਕਦੇ ਹੋ ਕਿਉਂਕਿ ਸੋਇਆਬੀਨ ਹੱਡੀਆਂ ਦੀ ਮਜ਼ਬੂਤੀ ਲਈ ਬਹੁਤ ਹੀ کارਗਰ ਚੀਜ਼ ਹੈ ਨੰਬਰ 34 ਜੇਕਰ ਤੁਹਾਡੇ ਨੱਕ ਦੀ ਨਕਸੀ ਟੁੱਟ ਰਹੀ ਹੈ ਤਾਂ ਰੋਣ ਨੂੰ ਤੁਰੰਤ ਚਿੱਟੇ ਸਿਰਕੇ ਵਿੱਚ ਭਿਉਂ ਲਓ ਤੇ ਇਸ ਨੂੰ ਨੱਕ ਦੀ ਉੱਸਾ 'ਤੇ ਰੱਖੋ ਜਿਸ ਵਿੱਚੋਂ ਖੂਨ ਵਹਿ ਰਿਹਾ ਹੈ ਇਸ ਨਾਲ ਤੁਰੰਤ ਨੱਕ ਵਿੱਚੋਂ ਖੂਨ ਵਹਿਣਾ ਬੰਦ ਹੋ ਜਾਵੇਗਾ ਨੰਬਰ 35 ਜੇਕਰ ਬੱਚੇ ਨੂੰ ਦਸਤ ਦੀ ਸਮੱਸਿਆ ਹੋਵੇ ਤਾਂ ਦੁੱਧ ਵਿੱਚ ਛੋਟਕੇ ਪੀਸੀ ਹੋਈ ਦਾਲਚੀਨੀ ਨੂੰ ਉਬਾਲ ਕੇ ਬੱਚੇ ਨੂੰ ਦੇ ਦਿਓ ਤਰੰਤ ਆਰਾਮ ਮਿਲਣ ਲੱਗ ਜਾਵੇਗਾ ਜੇਕਰ ਕਿਸੇ ਵੱਡੇ ਨੂੰ ਇਹ ਸਮੱਸਿਆ ਹੋਵੇ ਤਾਂ ਉਸ ਨੂੰ ਜ਼ਿਆਦਾ ਦਾਲਚੀਨੀ ਉਬਾਲ ਕੇ ਦੇ ਦਿਓ ਆਰਾਮ ਮਿਲੇਗਾ ਨੰਬਰ 36 ਜੇਕਰ ਬੱਚੇ ਨੂੰ ਬੁਖਾਰ ਹੋਵੇ ਤਾਂ ਦੋ ਕਾਲੀ ਮਿਰਚ ਤਿੰਨ ਤુલਸੀ ਦੇ ਪੱਤਿਆਂ ਨੂੰ ਪੀਸ ਲਓ ਫਿਰ ਇਸ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਬੱਚੇ ਨੂੰ ਦਿਨ ਵਿੱਚ ਤਿੰਨ ਵਾਰ ਚਟਾ ਦਿਓ ਇਸ ਨਾਲ ਬੱਚੇ ਦਾ ਬੁਖਾਰ ਠੀਕ ਹੋ ਜਾਵੇਗਾ ਨੰਬਰ 37 ਜੇਕਰ ਬੱਚੇ ਨੂੰ ਬਦਹਜਮੀ ਹੋ ਗਈ ਹੋਵੇ ਤਾਂ ਤੁਸੀਂ ਉਸ ਨੂੰ ਸੌਂਫ ਵਿੱਚ ਧਨੀਆ ਪਾ ਕੇ ਉਸ ਦਾ ਕੜਾੜਾ ਬਣਾ ਕੇ ਬੱਚੇ ਨੂੰ ਪਿਲਾ ਦਿਓ ਇਸ ਨਾਲ ਉਸ ਦੀ ਬਦਹਜਮੀ ਠੀਕ ਹੋਣ ਲੱਗ ਜਾਵੇਗੀ ਜਿਸ ਨਾਲ ਪੇਟ ਵਿੱਚ ਹੋ ਰਿਹਾ ਦਰਦ ਵੀ ਤੁਰੰਤ ਠੀਕ ਹੋ ਜਾਵੇਗਾ ਨੰਬਰ 38 ਜੇਕਰ ਬੱਚੇ ਦੇ ਮੂੰਹ ਵਿੱਚ ਛਾਲੇ ਹੋ ਗਏ ਹੁਣ ਤਾਂ ਤੁਸੀਂ ਉਸ ਨੂੰ ਜਾਮਣ ਦਾ ਪੱਤਾ ਚਬਾਉਣ ਲਈ ਦੇ ਦੇਵੋ ਤੇ ਫਿਰ ਖੁੱਕ ਨੂੰ ਬਾਹਰ ਕੱਢ ਦੇਵੇ ਇਸ ਤਰ੍ਹਾਂ ਕਰਨਾ ਬੱਚੇ ਦੇ ਮੂੰਹ ਵਿੱਚ ਛਾਲੇ ਤੁਰੰਤ ਠੀਕ ਹੋਣ ਲੱਗ ਜਾਣਗੇ ਨੰਬਰ 39 ਤુલਸੀ ਦੇ ਪੱਤਿਆਂ ਦਾ ਰਸ ਇੱਕ ਚਮਚ ਕੱਢ ਕੇ ਸ਼ਹਿਦ ਨਾਲ ਲੈ ਲਓ ਇਸ ਦੀ ਮਦਦ ਨਾਲ ਆ ਰਹੀ ਉਲਟੀ ਤਰ੍ਹਾਂ ਠੀਕ ਵੀ ਹੋ ਜਾਵੇਗੀ ਤੇ ਨਾਲ ਹੀ ਦੁਬਾਰਾ ਵੀ ਨਹੀਂ ਆਵੇਗੀ ਨੰਬਰ 40 ਜੇਕਰ ਤੁਹਾਨੂੰ ਬਾਰ-ਬਾਰ ਉਲਟੀ ਆਈ ਹੀ ਜਾ ਰਹੀ ਹੈ ਤਾਂ ਇੱਕ ਵੱਡਾ ਗਲਾਸ ਪਾਣੀ ਵਿੱਚ ਨਿੰਬੂ ਤੇ ਨਮਕ ਮਿਕਸ ਕਰਕੇ ਥੋੜੇ-ਥੋੜੇ ਸਮੇਂ ਬਾਅਦ ਇਸ ਨੂੰ ਪੀ ਜਾਓ ਇਸ ਨਾਲ ਉਲਟੀ ਤੋਂ ਵਿਰਾਮ ਮਿਲੇਗਾ ਤੇ ਨਾਲ ਹੀ ਪਾਣੀ ਦੀ ਕਮੀ ਵੀ ਨਹੀਂ ਹੋਵੇਗੀ ਨੰਬਰ 41 ਜੇਕਰ ਤੁਸੀਂ ਆਪਣੇ ਚਿਹਰੇ ਦੀ ਅੰਦਰ ਤੋਂ ਹੀ ਸਫਾਈ ਕਰਨਾ ਚਾਹੁੰਦੇ ਹੋ ਤਾਂ ਤੌਲੀਏ ਨੂੰ ਗਰਮ ਪਾਣੀ ਵਿੱਚ ਭਿਓ ਕੇ ਚੰਗੀ ਤਰ੍ਹਾਂ ਨਾਲ ਨਿਚੋੜ ਲਓ ਫਿਰ ਇਸ ਨੂੰ 10-15 ਮਿੰਟ ਲਈ ਆਪਣੇ ਚਿਹਰੇ ਉੱਪਰ ਰੱਖੋ ਫਿਰ ਉਤਾਰ ਦਿਓ ਇਸ ਨਾਲ ਤੁਹਾਡੀ ਚਿਹਰੇ ਦੀ ਅੰਦਰ ਤੋਂ ਸਫਾਈ ਹੋਵੇਗੀ ਜਿਸ ਨਾਲ ਤੇ ਚਮਕ ਤੇ ਗਲੂ ਆਵੇਗਾ ਨੰਬਰ 42 ਜੇਕਰ ਔਰਤਾਂ ਰੋਜ਼ਾਨਾ ਗਾਜਰ ਅਤੇ ਚੁਕੰਦਰ ਦਾ ਰਸ ਮਿਕਸ ਕਰਕੇ ਪੀ ਲੈਣ ਤਾਂ ਉਹਨਾਂ ਦੀਆਂ अनेका ਸਮੱਸਿਆਵਾਂ ਮਾਂ ਦੂਰ ਹੁੰਦੀਆਂ ਹਨ ਗਾਜਰ ਦਾ ਰਸ ਜਿਆਦਾ ਤੇ ਚੁਕੰਦਰ ਦਾ ਰਸ ਘੱਟ ਹੋਣਾ ਚਾਹੀਦਾ ਹੈ ਚੁਕੰਦਰ ਨਾਲ ਔਰਤਾਂ ਦੇ ਪੇਟ ਦੀ ਵੀ ਚੰਗੀ ਤਰ੍ਹਾਂ ਨਾਲ ਸਫਾਈ ਹੋ ਜਾਂਦੀ ਹੈ ਨੰਬਰ 43 ਜੇਕਰ ਗਰਭਪਤੀ ਔਰਤਾਂ ਦੇ ਪੇਟ ਉੱਪਰ ਸੋਜ ਹੋਵੇ ਜਾਂ ਫਿਰ ਪਾਣੀ ਪੈਣ ਦੀ ਸਮੱਸਿਆ ਹੋਵੇ ਤਾਂ ਪਾਣੀ ਨੂੰ ਗਰਮ ਕਰਕੇ ਕੰੱਚ ਦੀ ਬੋਤਲ ਵਿੱਚ ਪਾ ਕੇ ਆਪਣੇ ਪੇਟ ਉੱਪਰ ਫੇਰ ਲੈਣ ਇਸ ਨਾਲ ਆਰਾਮ ਮਿਲਦਾ ਤੇ ਸੋਜ ਘਟ ਜਾਂਦੀ ਹੈ। ਨੰਬਰ 44 ਕਾਲੇ ਜੀਰੇ ਨੂੰ ਪੀਸ ਕੇ 2 ਗ੍ਰਾਮ ਸਵੇਰੇ ਅਤੇ ਸ਼ਾਮ ਜੇਕਰ ਖਰਾਕ ਦੇ ਰੂਪ ਵਿੱਚ ਬੱਚੇ ਨੂੰ ਦੁੱਧ ਪਿਲਾਉਣ ਵਾਲੀ ਔਰਤ ਲੈ ਲਵੇ ਤਾਂ ਇਸ ਨਾਲ ਬੱਚੇ ਨੂੰ ਦੁੱਧ ਵੀ ਸਹੀ ਮਾਤਰਾ ਵਿੱਚ ਮਿਲਣ ਲੱਗ ਜਾਂਦਾ ਹੈ। ਨੰਬਰ 45 ਪੀਰੀਅਡ ਦੌਰਾਨ ਦਿਨ ਵਿੱਚ ਜੇਕਰ ਔਰਤ ਥੋੜਾ ਜਿਹਾ ਕੇਸਰ ਦੁੱਧ ਵਿੱਚ ਮਿਕਸ ਕਰਕੇ ਦਿਨ ਵਿੱਚ ਦੋ ਤੋਂ ਤਿੰਨ ਵਾਰ ਲੈ ਲੈਣ ਤਾਂ ਇਸ ਨਾਲ ਦਰਦ ਨੂੰ ਕਾਫੀ ਹੱਦ ਤੱਕ ਆਰਾਮ ਮਿਲਦਾ ਹੈ ਇਸ ਦੀ ਜਗ੍ਹਾ ਤੁਸੀਂ ਕੱਚਾ ਪਪੀਤਾ ਵੀ ਖਾ ਸਕਦੇ ਹੋ ਨੰਬਰ 46 ਜੇਕਰ ਫੋੜੇ ਜਾਂ ਫਿਰ ਫਿੰਸੀ ਉੱਪਰ ਸੋਜ ਹੋਵੇ ਜਾਂ ਫਿਰ ਪਾਣੀ ਨਿਕਲ ਰਿਹਾ ਹੋਵੇ ਤਾਂ ਉਸ ਉੱਪਰ ਦਹੀਂ ਵਿੱਚੋਂ ਜੋ ਪਾਣੀ ਨਿਕਲਦਾ ਹੈ ਉਸ ਉੱਪਰ ਲਗਾ ਕੇ ਪੱਟੀ ਬੰਨ ਲਓ ਦਿਨ ਵਿੱਚ ਤਿੰਨ ਚਾਰ ਵਾਰ ਇਸ ਨੂੰ ਬਦਲੋ ਇਸ ਨਾਲ ਜਲਦੀ ਆਰਾਮ ਮਿਲੇਗਾ ਨੰਬਰ 47 ਅਨਾਰ ਦੇ ਸੁੱਕੇ ਛਿਲਕੇ ਨੂੰ پیس ਕੇ ਉਸ ਦਾ 1 ਚਮਚਾ ਰੋਜ਼ਾਨਾ ਨਿਜ਼ਮਤ ਰੂ ਵਿੱਚ ਦਿਨ ਵਿੱਚ 2 ਤੋਂ 3 ਵਾਰ ਲੈ ਲਓ ਇਸ ਨਾਲ ਪੇਟ ਦੇ ਕੀੜੇ ਬਹੁਤ ਚਲਦੀ ਨਸ਼ਟ ਹੋ ਜਾਣਗੇ ਇਸ ਤੋਂ ਇਲਾਵਾ ਬਵਾਸੀਰ ਦਿਸਮਸੇ ਆ ਤੋਂ ਵੀ ਬਹੁਤ ਲਾਭਕਾਰੀ ਹੈ ਨੰਬਰ 48 ਜੇਕਰ ਤੁਹਾਡੇ ਸਿਰ ਵਿੱਚ ਫੋੜੇ ਫਿੰਸੀਆਂ ਹੋ ਗਈਆਂ ਹਨ ਤਾਂ ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਉਬਾਲ ਲਓ ਫਿਰ ਇਸ ਪਾਣੀ ਨਾਲ ਆਪਣਾ ਸਿਰ ਧੋ ਲਓ ਦਿਨਾਂ ਵਿੱਚ ਹੀ ਸਾਰੀਆਂ ਫਿੰਸੀਆਂ ਤੇ ਫੋੜੇ ਖਤਮ ਹੋ ਜਾਣਗੇ ਨੰਬਰ 49 ਗਰਮੀਆਂ ਦੇ ਮੌਸਮ ਵਿੱਚ ਜਿਨ੍ਹਾਂ ਦੇ ਪੈਰ ਵਿੱਚ ਅਕਸਰ ਜਲਨ ਜਾਂ ਫਿਰ ਖਾਜ ਹੁੰਦੀ ਰਹਿੰਦੀ ਹੈ ਉਹਨਾਂ ਨੂੰ ਆਪਣੇ ਪੈਰਾਂ ਦੀਆਂ ਤਲੀਆਂ ਤੇ ਮਹਿੰਦੀ ਲਗਾ ਲੈਣੀ ਚਾਹੀਦੀ ਹੈ ਇਸ ਨਾਲ ਪੈਰਾਂ ਨੂੰ ਠੰਡਕ ਮਿਲਦੀ ਹੈ ਤੇ ਨਾਲ ਹੀ ਜਲਨ ਖਾਜ ਤੋਂ ਵੀ ਆਰਾਮ ਮਿਲਦਾ ਹੈ ਨੰਬਰ 50 ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਸਾਫ਼ ਕਰੋ ਫਿਰ ਦੇਸੀ ਘਿਓ ਵਿੱਚ ਬੇਕਿੰਗ ਪਾਊਡਰ ਮਿਕਸ ਕਰਕੇ ਪੈਰਾਂ ਦੀਆਂ ਅੰਤਰਾਰਾਂ ਵਿੱਚ ਭਰ ਲਓ ਤੇ ਫਿਰ ਜਰਾਬਾਂ ਪਾ ਕੇ ਸੌਂ ਜਾਓ ਇਸ ਤਰ੍ਹਾਂ 3-4 ਦਿਨ ਲਗਾਤਾਰ ਕਰਨ ਨਾਲ ਪੈਰਾਂ ਦੀਆਂ ਫਟੀਆਂ ਢੀਆਂ ਬਹੁਤ ਹੀ ਸਾਫ਼ ਹੋ ਜਾਂਦੀਆਂ ਨੇ ਤੇ ਨਾਲ ਹੀ ਨਰਮ ਤੇ ਮੁਲਾਇਮ ਵੀ ਹੁੰਦੀਆਂ ਹਨ ਨੰਬਰ 51 ਜੇਕਰ ਤੁਸੀਂ ਗੀਂਦੇ ਦੇ ਪੱਤੇ ਨੂੰ ਪੀਸ ਕੇ ਉਹਨਾਂ ਦਾ ਰਸ ਕੱਢ ਕੇ ਬੈਸਲਿਨ ਵਿੱਚ ਮਿਕਸ ਕਰਕੇ ਆਪਣੀਆਂ ਫਟੀਆਂ ਢੀਆਂ ਉੱਪਰ ਲਗਾ ਲਓ ਤਾਂ ਇਸ ਨਾਲ ਵੀ ਫਟੀਆਂ ਢੀਆਂ ਠੀਕ ਹੋ ਜਾਣਗੀਆਂ ਨੰਬਰ 52 ਜੇਕਰ ਮਰਦਾਂ ਦੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਜ਼ਿਆਦਾ ਖਾਜ ਖੁਜਲੀ ਹੋ ਰਹੀ ਹੋਵੇ ਤਾਂ ਨਿੰਮ ਦੇ ਤੇਲ ਨੂੰ ਹਲਕਾ ਗੋਸਾ ਕਰਕੇ ਲਗਾ ਕੇ ਮਾਲਿਸ਼ ਕਰ ਲੋ ਇਸ ਨਾਲ ਤੁਰੰਤ ਤੁਹਾਨੂੰ ਆਰਾਮ ਮਿਲੇਗਾ ਨੰਬਰ 53 ਜੇਕਰ ਤੁਹਾਡੇ ਵਾਲਾਂ ਵਿੱਚ ਜੂਆ ਪੈ ਜਾਣ ਤਾਂ ਰੰਡੀ ਦੇ ਤੇਲ ਵਿੱਚ ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਨਹਾਉਣ ਤੋਂ 2 ਘੰਟੇ ਪਹਿਲਾਂ ਲਗਾ ਲਓ ਫਿਰ ਇਸ਼ਨਾਨ ਕਰ ਲਓ ਇਸ ਨਾਲ ਸਿਰ ਦੀਆਂ ਸਾਰੀਆਂ ਜੂਆ ਮਰ ਜਾਣਗੀਆਂ ਤੇ ਨਾਲ ਹੀ ਦੁਬਾਰਾ ਵੀ ਨਹੀਂ ਪੈਣਗੀਆਂ ਨੰਬਰ 54 ਆਪਣੇ ਵਾਲਾਂ ਪਰ ਹੇਅਰ ਡਰਾਈ ਕੋਈ ਵੀ ਕਲਰ ਜਾਂ ਫਿਰ ਜ਼ਿਆਦਾ ਕੈਮੀਕਲ ਵਾਲੇ ਸ਼ੈਂਪੂ ਲਗਾਉਣ ਤੋਂ ਪਰਹੇਜ਼ ਕਰੋ ਇਹਨਾਂ ਕਰਮ ਤੁਹਾਡੀਆਂ ਅੱਖਾਂ ਉੱਪਰ ਸਭ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਹੈ ਜਿਸ ਨਾਲ ਤੇਜ਼ੀ ਨਾਲ ਰੋਸ਼ਨੀ ਘਟਣ ਲੱਗ ਜਾਂਦੀ ਹੈ ਨੰਬਰ 55 ਅੱਖਾਂ ਨੂੰ ਹਮੇਸ਼ਾ ਤੰਦਰੁਸਤ ਰੱਖਣ ਲਈ ਸਵੇਰੇ ਬਿਸtre ਤੋਂ ਉੱਠਣਸਾਰ ਤੇ ਖਾਣਾ ਖਾਣ ਤੋਂ ਬਾਅਦ ਦਿਨ ਵਿੱਚ ਕਈ ਵਾਰ ਆਪਣੀਆਂ ਅੱਖਾਂ ਵਿੱਚ ਠੰਡੇ ਪਾਣੀ ਦੇ ਛਿੱਟੇ ਮਾਰੋ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਧੇਗੀ ਤੇ ਨਾਲ ਹੀ अनेका ਸਮੱਸਿਆਵਾਂ ਵੀ ਦੂਰ ਹੋਣਗੀਆਂ ਨੰਬਰ 5ਾ ਜੇਕਰ ਖੀਰੇ ਨੂੰ ਬਿਨਾ ਛੱਲੇ ਖਾਂਦੇ ਹੋਏ ਇਸ ਨਾਲ ਤੁਹਾਡੇ ਸਰੀਰ ਨੂੰਨੇ ਕਾ ਹੀ ਫਾਇਦੇ ਮਿਲਣਗੇ ਤੇ ਨਾਲ ਹੀ ਵਧਿਆ ਹੋਇਆ ਮੋਟਾਪਾ ਵੀ ਘਟਣ ਲੱਗ ਜਾਵੇਗਾ ਕਿਉਂਕਿ ਖੀਰੇ ਦੇ ਛਿਲਕੇ ਵਿੱਚ ਵੀ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ ਜੋ ਸਾਡੇ ਸਰੀਰ ਲਈ ਬਹੁਤ ਹੀ ਜ਼ਰੂਰੀ ਹੈ ਤੁਸੀਂ ਖੀਰੇ ਨੂੰ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਹੋ ਬਹੁਤ ਹੀ ਫਾਇਦੇ ਮਿਲਣਗੇ ਨੰਬਰ 57 ਹਲਦੀ ਨੂੰ ਪੀਸ ਕੇ ਦੇਸੀ ਘਿਓ ਵਿੱਚ ਮਿਕਸ ਕਰਕੇ ਜੇਕਰ ਤੁਸੀਂ ਆਪਣੀ ਧੁੰਨੀ ਤੇ ਲਗਾ ਲਓ ਤਾਂ ਇਸ ਨਾਲ ਧੁੰਨੀ ਵਿੱਚ ਹੋ ਰਹੇ ਤਰ ਤੋਂ ਰਾਹ ਮਿਲਦਾ ਹੈ ਹੈ ਤੇ ਨਾਲ ਹੀ ਧੁੰਨੀ ਦੀ ਸੋਜ ਵੀ ਖਤਮ ਹੁੰਦੀ ਹੈ ਨੰਬਰ 58 ਜੇਕਰ ਤੁਹਾਡੇ ਨੱਕ ਵਿੱਚ ਕੋਈ ਵੀ ਫੈਂਸੀ ਹੋ ਜਾਵੇ ਤਾਂ ਤੁਸੀਂ ਸਰੋਂ ਦੇ ਤੇਲ ਨੂੰ ਗਰਮਾ ਕਰਕੇ ਦਿਨ ਵਿੱਚ ਦੋ ਵਾਰ ਆਪਣੇ ਧੁੰਨੀ ਵਿੱਚ ਪਾ ਲਓ ਤੇ ਮਾਲਿਸ਼ ਕਰੋ ਇਸ ਨਾਲ ਦੋ ਦਿਨਾਂ ਵਿੱਚ ਹੀ ਫੈਂਸੀਆਂ ਤੇ ਨੱਕ ਦੀ ਹਰ ਸਮੱਸਿਆ ਖਤਮ ਹੋਣ ਲੱਗ ਜਾਵੇਗੀ ਨੰਬਰ 59 ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਜੇਕਰ ਅਸੀਂ ਚਿੱਟੇ ਪਿਆਜ਼ ਦਾ ਰਸ ਲਗਾ ਲਈਏ ਤਾਂ ਇਸ ਨਾਲ ਵਾਲਾਂ ਦੀ ਹਰ ਸਮੱਸਿਆ ਦੂਰ ਹੁੰਦੀ ਹੈ ਤੇ ਨਾਲ ਹੀ ਵਾਲ ਝੜਨੇ ਬੰਦ ਹੁੰਦੇ ਨੇ ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ ਨੰਬਰ 60 ਜੇਕਰ ਤੁਸੀਂ ਰੋਜ਼ਾਨਾ ਸਵੇਰੇ ਉੱਠਣਸਾਰ ਕਸਰਤ ਕਰੋ ਤਾਂ ਇਸ ਨਾਲ ਕਾਹੀ ਬਿਮਾਰੀਆਂ ਦੂਰ ਹੁੰਦੀਆਂ ਹਨ ਜਿਸ ਨਾਲ ਤੁਸੀਂ ਪੂਰੀ ਜ਼ਿੰਦਗੀ ਤੰਦਰੁਸਤੀ ਤੇ ਜਵਾਨ ਰਹਿ ਕੇ ਬਤੀਤ ਕਰ ਸਕਦੇ ਹੋ ਨੰਬਰ 61 ਜੇਕਰ ਅਸੀਂ ਰੋਜ਼ਾਨਾ ਸਵੇਰੇ ਜਲਦੀ ਨਾ ਉੱਠ ਜਾਂਦੇ ਹਾਂ ਤਾਂ ਇਸ ਨਾਲ ਸਾਡੇ ਸਰੀਰ ਅੰਦਰ ਪਰਪੂਰ એનર્ਜੀ ਹੁੰਦੀ ਹੈ ਜਿਸ ਨਾਲ ਅਸੀਂ ਹਰ ਕੰਮ ਨੂੰ ਪੂਰੀ ਹਿੰਮਤ ਨਾਲ ਤੇ ਜਲਦੀ ਖਤਮ ਕਰ ਦਿੰਦੇ ਹਾਂ ਇਸ ਤੋਂ ਇਲਾਵਾ ਸਾਡਾ ਪੂਰਾ ਦਿਨ ਵੀ ਬਹੁਤ ਹੀ ਵਧੀਆ ਲੰਘਦਾ ਹੈ ਦੋਸਤੋ ਜੇਕਰ ਤੁਸੀਂ ਗੰਭੀਰ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਇਹਨਾਂ ਨੁਕਤਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ ਦੋਸਤੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ